ਦਸ ਸਾਲਾਂ ਤੋਂ ਸਾਂਭੀ ਪਈ ਸੀ ਘਰ ਵਿੱਚ ਫਾਲਤੂ ਪਈ ਆਹ ਚੀਜ਼, ਜਿਸ ਕਾਰਨ ਵਾਪਰ ਗਿਆ ਵੱਡਾ ਭਾਣਾ, ਬਾਲ-ਬਾਲ ਬਚਿਆ ਸਾਰਾ ਟੱਬਰ। ਜੇ ਤੁਹਾਡੇ ਵੀ ਘਰ ਵਿੱਚ ਹੈ ਤਾਂ ਹੁਣੇ ਸਿੱਟ ਦਿਓ ਬਾਹਰ। ਅਕਸਰ ਹੀ ਬਹੁਤ ਸਾਰੇ ਲੋਕ ਜਿਸ ਸਮਾਨ ਦੀ ਵਰਤੋਂ ਨਹੀਂ ਕਰਦੇ, ਉਸ ਨੂੰ ਸਾਂਭ-ਸਾਂਭ ਕੇ ਆਪਣੇ ਘਰ ਵਿੱਚ ਰੱਖਦੇ ਨੇ, ਪਰ ਹੁਣ ਇਸ ਤਰ੍ਹਾਂ ਸਮਾਨ ਸਾਂਭਣ ਵਾਲੇ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਦਰਅਸਲ ਵੀਡੀਓ ਵਿੱਚ ਜੋ ਪਰਿਵਾਰ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਪਰਿਵਾਰ ਕੋਲ ਇੱਕ ਪੁਰਾਣਾ ਟੀਵੀ ਪਿਆ ਸੀ, ਜਿਸ ਦੀ ਕਿ ਇਹ ਪਰਿਵਾਰ ਵਰਤੋਂ ਨਹੀਂ ਕਰਦਾ ਸੀ, ਕਿਉਂਕਿ ਅੱਜ ਕੱਲ ਹਰ ਇੱਕ ਦੇ ਘਰ ਵਿੱਚ ਐਲ ਈ ਡੀ ਲੱਗੀ ਹੋਈ ਏ। ਸੋ ਜਿਸ ਕਰਕੇ ਇਸ ਪਰਿਵਾਰ ਨੇ ਆਪਣੇ ਇਸ ਟੀਵੀ ਨੂੰ ਘਰ ਦੇ ਕਮਰੇ ਵਿੱਚ ਬਣੀ ਇੱਕ ਪਰਛੱਤੀ ਉੱਪਰ ਸਾਂਭ ਕੇ ਰੱਖਿਆ ਹੋਇਆ ਸੀ, ਪਰ ਇੱਕ ਰਾਤ ਅਚਾਨਕ ਉਹ ਬੰਦ ਪਿਆ ਟੀਵੀ ਫਟ ਗਿਆ ਤੇ ਉਸ ਵਿੱਚ ਅੱਗ ਲੱਗ ਗਈ। ਪਰ ਜਦੋਂ ਇਹ ਘਟਨਾ ਵਾਪਰੀ ਤਾਂ ਇਹ ਪਰਿਵਾਰ ਜਾਗ ਰਿਹਾ ਸੀ, ਜਿਸ ਕਰਕੇ ਕੋਈ ਵੱਡਾ ਹਾਦਸਾ ਹੋਣੋਂ ਬਚ ਗਿਆ। ਪਰ ਟੀਵੀ ਫਟਣ ਨਾਲ ਇਸ ਪਰਿਵਾਰ ਦੇ ਬਹੁਤ ਸਾਰੇ ਕੱਪੜੇ ਤੇ ਸਮਾਨ ਮੱਚ ਗਿਆ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਜੇਕਰ ਤੁਹਾਡੇ ਵੀ ਘਰ ਵਿੱਚ ਕੋਈ ਫਾਲਤੂ ਸਮਾਨ ਪਿਆ ਏ ਜਿਸ ਦੀ ਤੁਸੀਂ ਵਰਤੋਂ ਨਹੀਂ ਕਰਦੇ, ਤਾਂ ਉਸ ਸਮਾਨ ਨੂੰ ਕਿਸੇ ਅਜਿਹੀ ਥਾਂ ਤੇ ਰੱਖੋ ਜਿੱਥੇ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।